ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਹੋ ਗਿਆ ਕਾਫੀ ਹਨੇਰਾ ਤੇ ਬੀਬੀ ਪਾਠ ਕਰਦੀ ਹੈ, ਤੇ ਮੈਂ ਕਿਹਾ ਚੱਲ ਮੈਂ ਭੈਣਾਂ ਦੇ ਨਾਲ ਬਹੁਤ ਸਾਰੇ ਸਵਾਲ bhaathe ਨੂੰ ਲੈ ਕੇ ਚੱਲ ਰਹੇ ਸੀ ਬੜੇ ਦਿਨਾਂ ਦੇ, ਪਰ ਕਮੈਂਟਸ ਦੇ ਥਰੂ ਜ਼ਿਆਦਾ ਜਵਾਬ ਦਿੱਤਾ ਨਹੀਂ ਜਾਂਦਾ ਹੁੰਦਾ। ਕਈ ਵਾਰੀ ਜਵਾਬ ਥੋੜਾ ਜਿਹਾ ਉਹਦਾ ਲੰਬਾ ਹੁੰਦਾ ਤੇ ਆਪਾਂ ਕਮੈਂਟਸ ਦੇ ਵਿੱਚ ਦੇ ਹੀ ਨਹੀਂ ਸਕਦੇ। ਇਸ ਕਰਕੇ ਮੈਂ ਸੋਚਿਆ ਕਿ ਬੜੇ ਦਿਨ ਹੋ ਗਏ ਸਵਾਲ ਆਉਂਦਿਆਂ ਨੂੰ bhaathe ਨੂੰ ਲੈ ਕੇ, ਠੀਕ ਹੈ। ਸੋ ਅੱਜ ਭੈਣਾਂ ਦੇ ਸਾਰੇ ਜਿਹੜੇ ਸ਼ੰਕੇ ਨੇ, ਸਾਰੇ ਡਾਊਟ ਆ, ਉਹ ਆਪਾਂ ਕਲੀਅਰ ਕਰ ਦਿੰਨੇ ਆ। ਇੱਕ ਭੈਣ ਨੇ ਤਾਂ ਪੁੱਛਿਆ ਸੀਗਾ, ਅੱਜ ਹੀ ਕਮੈਂਟ ਆਇਆ ਸੀ ਕਿ ਤੁਹਾਡਾ ਜਿਹੜਾ weight ਹੈ ਉਹ bhaathe ਨੂੰ ਲੈ ਕੇ ਲੂਜ਼ ਹੋਇਆ। ਦੇਖੋ, bhaathe ਨਾਲ ਕੀ ਹੁੰਦਾ ਕਿ ਇੰਚ ਲੂਜ਼ ਹੁੰਦੇ ਨੇ। ਸਭ ਤੋਂ ਪਹਿਲਾਂ ਕਿੱਥੋਂ ਪਤਾ ਲੱਗਦਾ ਆਪਾਂ ਨੂੰ? ਪੇਟ ਦੇ ਉੱਪਰ ਔਰ ਬ੍ਰੈਸਟ ਦੇ ਨੀਚੇ ਆਹ ਸਾਈਡ ਨਹੀਂ ਹੁੰਦੀ ਜਿਹੜੀ ਕਮਰ, ਇੱਥੋਂ ਕਮਰ ਤੋਂ ਤੁਸੀਂ ਪਤਲੇ ਹੁੰਦੇ ਹੋ, ਇੱਥੋਂ ਜਿਹੜੇ ਇੰਚ ਹੈ ਉਹ ਥੋੜੇ ਲੂਜ਼ ਹੋ ਜਾਂਦੇ ਨੇ। ਸੋ ਮੇਰੇ ਤਾਂ ਹੋਏ ਨੇ, ਬਹੁਤ ਸਾਰੀਆਂ ਭੈਣਾਂ ਦੇ ਹੋਏ। ਬਹੁਤ ਸਾਰੀਆਂ ਭੈਣਾਂ ਨੇ ਇਹ ਵੀ ਕਿਹਾ ਕਿ ਸਾਡਾ weight ਵੀ ਲੂਜ਼ ਹੋਇਆ, ਔਰ ਬਹੁਤ ਸਾਰੀਆਂ ਭੈਣਾਂ ਨੇ ਇਹ ਕਿਹਾ ਕਿ ਅਸੀਂ ਐਨਰਜੈਟਿਕ ਬਹੁਤ ਰਹਿੰਦੇ ਹਾਂ, ਐਨਰਜੀ ਬਹੁਤ ਰਹਿੰਦੀ ਹੈ, ਔਰ ਸਾਡੇ ਜਿਹੜੇ ਲੱਤਾਂ ਗੋਡੇ ਦੁਖਦੇ ਸੀ ਉਹ ਨਹੀਂ ਦੁਖਦੇ, ਬੈਕ ਪੇਨ ਨਹੀਂ ਹੁੰਦੀ। ਬਹੁਤ ਸਾਰੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਕੋਈ ਫਰਕ ਨਹੀਂ ਪਿਆ, ਠੀਕ ਹੈ। ਸੋ ਦੇਖੋ, ਹਰ ਇੱਕ ਦੀ ਬਾਡੀ ਆਪਣੀ ਆਪਣੀ ਅਲੱਗ-ਅਲੱਗ ਹੁੰਦੀ ਹੈ। ਕਈਆਂ ਦੀ ਬਾਡੀ ਛੇਤੀ ਕਿਸੇ ਚੀਜ਼ ਨੂੰ ਐਕਸੈਪਟ ਕਰ ਲੈਂਦੀ ਹੈ, ਕਈਆਂ ਦੀ ਨਹੀਂ ਕਰਦੀ। ਕਿਸੇ ਦਾ ਬੀਪੀ ਵੀ ਵਧਿਆ, ਕਿਸੇ ਨੂੰ ਵੋਮਿਟ ਵੀ ਆਈ। ਸੋ ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਤੁਸੀਂ ਬੰਦ ਕਰ ਦਿਓ। ਹੁਣੇ ਹੁਣੇ ਇੱਕ ਮੈਸੇਜ ਭੈਣ ਦਾ ਆਇਆ ਸੀ ਕਿ ਮੈਂ ਬੜੇ ਸ਼ੌਕ ਦੇ ਨਾਲ ਰੈਡੀ ਕੀਤਾ ਤੇ ਪਰ ਮੇਰਾ ਬੀਪੀ ਵਧ ਗਿਆ। ਜਿਨ੍ਹਾਂ ਦਾ ਬੀਪੀ ਵੱਧਦਾ, ਦੇਖੋ ਪਹਿਲਾਂ ਤੁਸੀਂ ਆਪਣੀ ਬਾਡੀ ਦੇ ਹਿਸਾਬ ਨਾਲ ਲਓ। ਤੁਸੀਂ ਲੈਂਦੇ ਹੋ, ਤੁਹਾਨੂੰ ਖੁਦ ਹੀ ਬਾਡੀ ਦੱਸਦੀ ਹੈ ਕਿ ਇਹ ਤੁਹਾਡੇ ਲਈ ਚੀਜ਼ ਮਤਲਬ ਐਕਸੈਪਟ ਕਰ ਰਹੀ ਹੈ ਬਾਡੀ ਜਾਂ ਨਹੀਂ ਕਰ ਰਹੀ। ਨਹੀਂ ਕਰ ਰਹੀ ਤਾਂ ਤੁਸੀਂ ਇੱਕ ਵਾਰ ਬੰਦ ਕਰ ਦਿਓ, ਜਾਂ ਤੁਸੀਂ ਫਿਰ ਉਸ ਤੋਂ ਬਾਅਦ ਕੁਆਂਟੀਟੀ ਥੋੜੀ ਕਰ ਦਿਓ। ਥੋੜੀ ਕੁਆਂਟੀਟੀ ਲੈ ਕੇ ਦੇਖ ਲਓ, ਅਗਰ ਥੋੜੀ ਨਾਲ ਸਹੀ ਰਹਿੰਦਾ ਤਾਂ ਥੋੜੀ ਥੋੜੀ ਕਰ ਲਓ, ਠੀਕ ਹੈ ਜੀ। ਸੋ ਹਰ ਇੱਕ ਦੀ ਬਾਡੀ ਹੈ ਅਲੱਗ-ਅਲੱਗ ਹੁੰਦੀ ਹੈ, ਔਰ ਜੇ ਇਹਦਾ ਹਰ ਇੱਕ ਚੀਜ਼ ਦਾ ਜਿਹੜਾ ਰਿਸਪੌਂਸ ਹੈ ਉਹ ਬਾਡੀ ਦੇ ਉੱਪਰ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ ਜੀ। ਬਾਕੀ ਗੱਲ ਇਹ ਹੈਗੀ ਹੈ ਕਿ ਜਿਹੜੀਆਂ ਚੀਜ਼ਾਂ ਨੇ ਇਹ ਇਹ ਮਾੜੀ ਕੋਈ ਵੀ ਨਹੀਂ ਹੈਗੀ ਚੀਜ਼ ਇਹਦੇ ਵਿੱਚੋਂ। ਬਾਕੀ ਜਿਵੇਂ ਭੈਣਾਂ ਨੂੰ ਲਕੋਰੀਆ ਵਗੈਰਾ ਦੀ ਪ੍ਰੋਬਲਮ ਹੁੰਦੀ ਆ, ਉਹਦੇ ਲਈ ਬਹੁਤ ਜ਼ਿਆਦਾ ਚੰਗਾ ਹੈ। ਤੇ ਮੈਂ ਨਾ ਹੁਣੇ ਬੀਬੀ ਨਾਲ ਗੱਲ ਕਰ ਰਹੀ ਸੀਗੀ ਵੀ ਜਿਵੇਂ ਮੈਂ ਤਾਂ ਕਹਿ ਦਿੰਦੀ ਆ ਕਿ ਕੁਆਰੀਆਂ ਜਿਹੜੀਆਂ ਅਨਮੈਰਿਡ ਕੁੜੀਆਂ ਨੇ ਵੀ ਉਹ ਨਾ ਲੈਣ, ਪਰ ਬੀਬੀ ਕਹਿੰਦੀ ਵੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਵੀ ਜਿਹੜੀ ਨਹੀਂ ਲਈ ਜਾਣੀ, ਹਨਾ। ਤੇ ਜਿਹੜੀਆਂ ਅਨਮੈਰਿਡ ਕੁੜੀਆਂ ਨੇ ਉਹਨਾਂ ਨੂੰ ਵੀ ਜਿਵੇਂ ਥੋੜਾ ਜਿਹਾ ਆਟਾ ਭੁੰਨ ਕੇ ਘਿਓ ਤੇ ਘਿਓ ਦੇ ਵਿੱਚ ਉਹਦੇ ਚ ਪਾ ਕੇ ਦਿੱਤਾ ਜਾ ਸਕਦਾ, ਥੋੜਾ ਜਿਹਾ ਆਟਾ ਭੁੰਨ ਕੇ, ਬਹੁਤ ਜ਼ਿਆਦਾ ਘੀ ਨਹੀਂ ਹੈਗਾ। ਤੇ ਅਦਰਵਾਈਜ਼ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਡੀ ਬਾਡੀ ਲਈ ਬਹੁਤ ਚੰਗੀਆਂ ਨੇ। ਸੋ ਇਹਦੇ 'ਚ ਕੋਈ ਡਰਨ ਵਾਲੀ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਐਨਰਜੈਟਿਕ ਤਾਂ ਵੈਸੇ ਤੁਸੀਂ ਰਹਿੰਦੇ ਹੋ, ਕੰਮ ਨੂੰ ਤੁਹਾਡਾ ਦਿਲ ਕਰਦਾ, ਠੀਕ ਹੈ ਜੀ। ਬਾਡੀ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਪੇਨ ਹੁੰਦਾ, ਬਾਡੀ ਪੇਨ ਹੈ ਜਿਹੜਾ ਉਹ ਠੀਕ ਹੁੰਦਾ। ਪੁਰਾਣੇ ਸਮੇਂ 'ਚ ਲੋਕ ਜਿਹੜੇ ਪੰਜੀਰੀਆਂ ਵਗੈਰਾ 'ਚ ਪਾ ਕੇ ਆਮ ਹੀ ਖਾਂਦੇ ਸੀਗੇ।
ਤੇ ਹੁਣ ਆਪਾਂ ਥੋੜ੍ਹੇ ਜਿਹੇ ਬਸ ਐਵੇਂ ਹੋ ਗਏ ਕਿ ਕਿਤੇ ਆਹ ਨਾ ਹੋ ਜੇ, ਉਹ ਨਾ ਹੋ ਜੇ, ਕੁਛ ਨਹੀਂ ਹੁੰਦਾ ਜੀ। ਤੁਸੀਂ ਆਰਾਮ ਨਾਲ ਖਾਓ ਆਪਦਾ ਬੇਫਿਕਰ ਹੋ ਕੇ, ਨੁਕਸਾਨ ਕੋਈ ਨਹੀਂ ਕਰਨਾ ਇਹਨੇ, ਫਾਇਦਾ ਤੁਹਾਨੂੰ ਜ਼ਰੂਰ ਦੇਣਾ। ਸੋ ਜਿਹੜੇ ਤੁਹਾਡੇ ਸਵਾਲ ਨੇ ਉਹ ਅਲੱਗ-ਅਲੱਗ ਬਾਡੀ ਦੇ ਅਕੋਰਡਿੰਗਲੀ ਇਹਨੇ ਵਰਕ ਕਰਨਾ ਹੈਗਾ। ਕਿਸੇ ਤੇ ਬਹੁਤ ਅੱਛਾ ਰਿਜ਼ਲਟ ਦੇ ਜਾਂਦਾ, ਕਿਸੇ ਤੇ ਬਹੁਤ ਘੱਟ ਦਿੰਦਾ ਤੇ ਕਿਸੇ ਤੇ ਬਹੁਤ ਸਲੋ ਦਿੰਦਾ, ਠੀਕ ਹੈ। ਅਗਲੀ ਗੱਲ ਇਹ ਸੀਗੀ ਕਿ ਕਿੰਨਾ ਕੁ ਖਾਣਾ ਹੈ। ਇੱਕ ਵਾਰ ਤੁਸੀਂ ਜਿੰਨਾ ਆਪਾਂ ਦੱਸਿਆ ਸੀਗਾ, ਦੋ ਸੌ ਗ੍ਰਾਮ bhatha, ਸੌ ਗ੍ਰਾਮ ਲੋਧ, ਸੌ ਗ੍ਰਾਮ ਕਮਰਕਸ, ਪੰਜਾਹ ਗ੍ਰਾਮ ਮਿਸ਼ਰੀ, ਢਾਈ ਸੌ ਗ੍ਰਾਮ ਕਾਲੇ ਛੋਲੇ ਭੁੱਜੇ ਹੋਏ, ਇਹਨਾਂ ਸਾਰਿਆਂ ਦਾ ਪਾਊਡਰ ਬਣਾ ਕੇ ਮਿਕਸ ਕਰਕੇ ਰੱਖ ਲਓ। ਡੇਢ ਤੋਂ ਦੋ ਚਮਚ ਜਿਹੜੇ ਉਹ ਦੁੱਧ ਦੇ ਨਾਲ ਤੁਸੀਂ ਲੈ ਲਓ, ਠੀਕ ਹੈ ਜੀ। ਇੱਕ ਭੈਣ ਦਾ ਸੀਗਾ ਕਿ ਤੁਸੀਂ ਉਹ, ਮੈਥੋਂ ਉਹਨਾਂ ਦਾ ਜਵਾਬ ਦਿੱਤਾ ਨਹੀਂ ਗਿਆ ਸੀਗਾ, ਸਵੇਰੇ WhatsApp ਤੇ ਮੈਸੇਜ ਆਇਆ ਸੀ ਉਹਨਾਂ ਦਾ, ਵੌਇਸ ਮੈਸੇਜ ਆਇਆ ਸੀ ਕਿ ਤੁਸੀਂ ਇਹ ਦੱਸੋ ਕਿ ਤੁਸੀਂ ਕਿਹਾ ਦੁੱਧ ਨਾਲ ਲੈਣਾ ਹੈ ਕਿ ਦੁੱਧ ਮੋਟਾ ਕਰਦਾ ਹੈਗਾ। ਦੇਖੋ, ਇੱਕ ਗਲਾਸ ਤਾਂ ਵੈਸੇ ਵੀ ਅੱਛਾ ਹੈਗਾ ਆਪਣੀ ਬਾਡੀ ਲਈ, ਘੱਟੋ ਘੱਟ ਇੱਕ ਗਲਾਸ ਤਾਂ ਆਪਾਂ ਨੂੰ ਜ਼ਰੂਰੀ ਹੈਗਾ ਕਿ ਇਹ 'ਚ ਕੈਲਸ਼ੀਅਮ ਹੁੰਦਾ। ਸੋ ਨਹੀਂ ਮੋਟੇ ਕਰਦਾ, ਮਲਾਈ ਲਾ ਕੇ ਦੁੱਧ ਪੀਂਦੇ ਆਪਾਂ, ਕੋਈ ਕੱਚਾ ਦੁੱਧ ਜਾਂ ਆਪਾਂ ਨਾਲ ਦੀ ਨਾਲ ਕੱਚੇ ਨੂੰ ਗਰਮ ਕਰਕੇ ਤਾਂ ਪੀਂਦੇ ਨਹੀਂ ਆ, ਆਪਾਂ ਗਰਮ ਕਰਕੇ ਫਰਿੱਜਾਂ 'ਚ ਰੱਖ ਦਿੰਦੇ ਆ, ਮਲਾਈਆਂ ਲਾਹ ਦਿੰਦੇ ਆ। ਹੁਣ ਤਾਂ ਇਹੋ ਜਿਹੇ ਦੁੱਧ ਨੇ ਜੀ, ਕਿਹੜੇ ਦੁੱਧ ਨੇ, ਕਹਿਣ ਦੇ ਦੁੱਧ ਨੇ ਹੁਣ। ਸੋ ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ, ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਇਹ ਦੁੱਧ ਨਾਲ ਹੀ ਲੈਣੀਆਂ ਨੇ, ਕਿਉਂਕਿ ਥੋੜ੍ਹੀਆਂ ਜਿਹੀਆਂ ਗਰਮ ਹੁੰਦੀਆਂ ਨੇ ਇਹ ਚੀਜ਼ਾਂ, ਫਿਰ ਆਪਾਂ ਨੂੰ ਥੋੜ੍ਹੇ ਪ੍ਰੋਬਲਮ ਦੇ ਸਕਦੀਆਂ ਨੇ। ਸੋ ਕੰਚ ਮਤਲਬ ਕਿ ਇੱਕ ਗਲਾਸ ਆ ਜਿਹੜਾ ਦੁੱਧ ਆ ਉਹ ਜ਼ਰੂਰ ਲੈ ਲੈਣਾ ਚਾਹੀਦਾ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਕਿ bhaathe ਨੂੰ ਲੈ ਕੇ ਸਾਰੀਆਂ ਭੈਣਾਂ ਦੇ ਸਵਾਲ ਆ ਜਿਹੜੇ ਉਹ ਖਤਮ ਹੋ ਗਏ ਹੋਣੇ ਆ। ਤੇ ਬਾਕੀ ਭੇਜਣ ਦੀ ਗੱਲ ਜਿੱਥੋਂ ਤੱਕ ਰਹੀ, ਹੁਣ ਭੈਣਾਂ ਹਜੇ ਵੀ ਕਹਿ ਦਿੰਦੀਆਂ ਨੇ, ਦੇਖੋ ਮੇਰੇ ਕੋਲ ਟਾਈਮ ਬਿਲਕੁਲ ਨਹੀਂ ਹੁੰਦਾ ਹੈਗਾ ਭੇਜਣ ਵਾਸਤੇ। ਮੈਂ ਪਹਿਲਾਂ ਹੀ ਵਲੌਗ ਪਾਤਾ ਸੀਗਾ ਇੱਕ ਕਿ ਮੈਂ ਇੱਕ ਹਫਤਾ ਜਿਹੜਾ ਉਹ ਇੱਕ ਹਫਤਾ ਹੀ ਦਿੱਤਾ ਸੀਗਾ, ਉਸ ਤੋਂ ਬਾਅਦ ਕਿਉਂਕਿ ਮੈਂ ਇਕੱਠਾ ਹੀ ਸਮਾਨ ਮੰਗਾ ਲਿਆ ਸੀ ਉਦੋਂ। ਤੇ ਹਜੇ ਵੀ ਇੱਕ ਦੋ ਭੈਣਾਂ ਦੇ ਰਹਿ ਗਏ ਨੇ, ਕਿਉਂਕਿ ਮੈਂ ਨਾ ਤੁਹਾਨੂੰ ਪਤਾ ਇੰਨੇ ਕੰਮ ਦੇ ਵਿੱਚ ਮੈਂ ਬਹੁਤ ਚੀਜ਼ਾਂ ਭੁੱਲ ਜਾਂਦੀ ਹਾਂ, ਹਨਾ। ਤੇ ਸੋ ਦੋ ਭੈਣਾਂ ਦੇ ਮੈਂ ਭੁੱਲ ਗਈ ਸੀਗੀ, ਉਹਨਾਂ ਦੇ ਹਜੇ ਮੈਂ ਕੱਲ੍ਹ ਨੂੰ ਮੰਗਾ ਕੇ ਮੈਂ ਭੇਜਣੇ ਨੇ, ਹਨਾ। ਉਹ ਲੇਟ ਵੀ ਹੋ ਗਈਆਂ ਭੈਣਾਂ ਵਿਚਾਰੀਆਂ। ਤੇ ਚਲੋ ਕੋਈ ਨਾ, ਇੰਨਾ ਕੁ ਐਡਜਸਟ ਕਰ ਲਿਆ ਕਰੋ। ਸੋ ਮੈਨੂੰ ਲੱਗਦਾ ਸਾਰੇ ਸਵਾਲ ਆ ਜਿਹੜੇ ਤੁਹਾਡੇ ਉਹ ਕਲੀਅਰ ਹੋ ਗਏ ਹੋਣੇ ਆ। ਤੇ ਹੁਣ ਆਪਾਂ ਹੋਰ ਇੱਕ ਦੋ ਕਮੈਂਟ ਆ ਜਿਹੜੇ ਉਹ ਪੜ੍ਹ ਲੈਂਦੇ ਆ। ਬਾਕੀ ਅੱਜ ਕੱਲ੍ਹ ਆਪਣੀ ਥੋੜ੍ਹੀ ਜਿਹੀ ਮੈਂ ਡਾਈਟ ਕੌਨਸ਼ੀਅਸ ਵੀ ਹੋਈ ਹੋਈ ਆ। ਕਣਕ ਦੀ ਰੋਟੀ ਹੈ ਜਿਹੜੀ ਉਹ ਆਪਾਂ ਬਿਲਕੁਲ ਛੱਡੀ ਹੋਈ ਆ, ਬਿਲਕੁਲ ਨਹੀਂ ਲੈ ਰਹੀ ਕਣਕ ਦੀ ਰੋਟੀ ਮੈਂ, ਔਰ ਰਾਤ ਦੀ ਰੋਟੀ ਨਹੀਂ ਖਾ ਰਹੀ। ਉਹ ਮੈਂ ਤੁਹਾਨੂੰ ਵਲੌਗ ਦੇ ਵਿੱਚ ਪਿੱਛੇ ਦੱਸਿਆ ਵੀ ਸੀਗਾ, ਜਿਹੜੇ ਮੈਂ ਡਾਈਟ ਦੇ related, diet plan related vlog ਪਾਏ ਸੀਗੇ ਦੋ ਚਾਰ ਕੁ, ਜੋ ਮੈਂ ਲੈ ਰਹੀ ਸੀ ਉਹ ਮੈਂ ਤੁਹਾਨੂੰ ਦੱਸਿਆ ਸੀਗਾ। ਤੇ ਸੋ ਆਪਾਂ ਜਿਹੜਾ ਖਾਣਾ ਹੈਗਾ ਉਹ ਇੱਕ ਦਿਨ ਬਾਜਰੇ ਦੀ ਰੋਟੀ ਹੈ, ਦੋ ਫੁਲਕੇ ਦੁਪਹਿਰ ਨੂੰ, ਹਨਾ, ਤੇ ਇੱਕ ਦਿਨ ਜਵਾਰ ਦੇ ਦੋ ਫੁਲਕੇ ਦੁਪਹਿਰ ਨੂੰ, ਤੇ ਦਾਲ ਨਾਲ ਜਾਂ ਸਬਜ਼ੀ ਦੇ ਨਾਲ ਤੁਸੀਂ ਲੈ ਲਓ। ਘੀ ਵਗੈਰਾ ਆਪਣਾ ਬਿਲਕੁਲ ਬੰਦ ਕੀਤਾ ਹੋਇਆ। ਚਾਹ ਸਵੇਰੇ ਫਿੱਕੀ ਤੇ ਸ਼ਾਮ ਨੂੰ ਫਿੱਕੀ, ਬਸ ਦੋ ਵਾਰੀ ਚਾਹ ਹੈ ਔਰ ਉਹ ਵੀ ਫਿੱਕਾ ਕੱਪ ਲੈਂਦੀ ਹਾਂ ਮੈਂ। ਤੇ ਬਾਕੀ ਕਣਕ ਦੀ ਰੋਟੀ ਹੈ ਜਿਹੜੀ ਉਹ ਬਿਲਕੁਲ ਬੰਦ ਆ, ਹਫਤਾ ਹੋ ਗਿਆ। ਤੇ ਤੁਸੀਂ ਜੇ ਤੁਸੀਂ ਇੱਦਾਂ ਵੀ ਕਰੋਗੇ, ਭੁੱਖੀ ਬਿਲਕੁਲ ਨਹੀਂ ਰਹਿੰਦੀ, ਪੇਟ ਪੂਰਾ ਫੁੱਲ ਰਹਿੰਦਾ। ਇਹ ਨਹੀਂ ਹੈ ਕਿ ਆਪਾਂ ਖਾਂਦੇ ਨਹੀਂ ਹੈਗੇ, ਇੱਕ ਅੱਧਾ ਫਰੂਟ ਖਾ ਲਈਦਾ ਡੇਲੀ, ਸਵੇਰੇ ਦੋ ਚਾਰ ਬਦਾਮ ਕਿਸੇ ਦਿਨ ਖਾ ਲਏ, ਕਿਸੇ ਦਿਨ ਅਖਰੋਟ ਖਾ ਲਏ ਚਾਰ ਪੰਜ, ਹਨਾ। ਇਸ ਤਰ੍ਹਾਂ ਕਰਕੇ ਆਪਾਂ ਡਾਈਟ ਲੈ ਰਹੇ ਹਾਂ। ਕਿਸੇ ਦਿਨ ਵੇਸਣ ਦਾ ਚੀਲਾ ਸਵੇਰੇ ਲੈ ਲਿਆ, ਦਹੀਂ ਦੋ ਟਾਈਮ ਸਵੇਰੇ ਔਰ ਦੁਪਹਿਰੇ। ਤੇ ਕਿਸੇ ਦਿਨ ਆਪਾਂ ਮੂੰਗੀ ਦੀ ਦਾਲ ਦਾ ਤੁਹਾਨੂੰ ਦੱਸਿਆ ਸੀਗਾ, ਸਾਬਤ ਮੂੰਗੀ ਬਹੁਤ ਜ਼ਿਆਦਾ ਅੱਛੀ ਹੈ ਜੀ, ਜਿਹੜੀ ਹਰੀ ਮੂੰਗੀ ਨਹੀਂ ਹੁੰਦੀ ਸਾਬਤ, ਪਤਲੇ ਕਰਦੀ ਆ ਉਹ ਸਾਨੂੰ, ਬਹੁਤ ਜ਼ਿਆਦਾ ਚੰਗੀ ਆ। ਐਂ ਲਾ ਲਓ ਵੀ ਚਿਕਨ ਤੇ ਐਗ ਜਿਹੜੇ ਖਾਂਦੇ ਨੇ ਵੀ ਸਾਨੂੰ ਬਹੁਤ ਉਹਦੇ ਤੋਂ ਤਾਕਤ ਮਿਲਦੀ ਹੈ, ਉਦੋਂ ਵੀ ਵੱਧ ਕਿਤੇ ਤਾਕਤ ਦਿੰਦੀ ਹੈ ਇਹ। ਸੋ ਇਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਸਾਬਤ ਮੂੰਗੀ, ਪੀਲੀ ਦਾਲ, ਮਸਰਾਂ ਦੀ ਦਾਲ, ਇਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦਿਆ ਕਰੋ ਤੇ ਸਵੇਰੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਇਹਦਾ ਪੇਸਟ ਬਣਾ ਕੇ ਤੇ ਆਪਾਂ ਇਹਦਾ ਚੀਲਾ ਜਿਹੜਾ ਇੱਕ ਖਾ ਸਕਦੇ ਹਾਂ। ਮੈਂ ਤਿੰਨ ਦਿਨ ਇਸ ਤਰ੍ਹਾਂ ਹੀ ਖਾਧਾ ਸੀਗਾ, ਅਲੱਗ-ਅਲੱਗ ਦਾਲਾਂ, ਸਵੇਰੇ ਇੱਕ, ਦੁਪਹਿਰੇ ਇੱਕ ਚੀਲਾ ਤੇ ਨਾਲ ਦਾਲ ਸਬਜ਼ੀ ਹੁੰਦੀ ਸੀ ਤੇ ਰਾਤ ਨੂੰ ਦਾਲ ਤੇ ਸਬਜ਼ੀ ਤੇ ਖੀਰਾ ਜਿਹੜਾ ਉਹ ਜ਼ਰੂਰ ਦੋ ਟਾਈਮ ਖਾਣਾ ਹੈਗਾ, ਦੁਪਹਿਰ ਨੂੰ ਵੀ ਔਰ ਨਾਲ ਸ਼ਾਮ ਨੂੰ ਵੀ ਇੱਕ ਇੱਕ ਖੀਰਾ, ਠੀਕ ਹੈ। ਸੋ ਬਿਲਕੁਲ ਭੁੱਖੇ ਨਹੀਂ ਰਹਿੰਦੇ ਜੀ, ਪੂਰੇ ਰੱਜ ਜਾਂਦੇ ਆ, ਕਦੇ ਐਂ ਫੀਲ ਨਹੀਂ ਹੁੰਦਾ ਹੈਗਾ ਵੀ ਹੁਣ ਅਸੀਂ ਭੁੱਖੇ ਆ, ਪਰ ਆਪਦੇ ਆਪ ਨੂੰ ਹਲਕਾਪਨ ਜ਼ਰੂਰ ਲੱਗਦਾ ਹੈਗਾ। ਸੋ ਡਾਈਟ ਹੈ ਜਿਹੜੀ ਉਹ ਆਪਾਂ ਜੇ ਇਸ ਤਰ੍ਹਾਂ ਦੀ ਕਰ ਲਈਏ, ਨਾਲੇ ਤਾਂ ਆਪਾਂ ਕਣਕ ਖਾਂਦੇ ਹਾਂ ਤਾਂ ਬਿਮਾਰੀਆਂ ਲੱਗਦੀਆਂ ਨੇ ਬਹੁਤ, ਡਾਕਟਰ ਵੀ ਕਹਿੰਦੇ ਨੇ ਹੁਣ ਤੱਕ ਕਿ ਕਣਕ ਬੰਦ ਕਰੋ। ਸੋ ਕਣਕ ਆਪਾਂ ਬਿਲਕੁਲ ਬੰਦ ਕਰ ਰੱਖੀ ਹੈ ਤੇ ਬਾਕੀ ਕਦੇ ਤਾਂ ਆਪਾਂ ਮਲਟੀਗ੍ਰੇਨ ਆਟਾ ਉਹਦੀ ਰੋਟੀ ਲੈ ਲੈਂਦੇ ਹਾਂ, ਕਦੇ ਬਾਜਰੇ ਦੀ ਰੋਟੀ, ਕਦੇ ਜਵਾਰ ਦੀ ਰੋਟੀ, ਕਦੇ ਚੀਲੇ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਡਾਈਟ ਦਾ ਪਲਾਨ ਹੈਗਾ ਉਹ ਚੱਲ ਰਿਹਾ ਹੈਗਾ। ਖਾ ਤਿੰਨੇ ਟਾਈਮ ਰਹੇ ਆ, ਪਰ ਪ੍ਰੋਪਰ ਖਾਇਆ ਜਾ ਰਿਹਾ ਕਿ ਹਰ ਇੱਕ ਚੀਜ਼ ਹੈ ਜਿਹੜੀ ਸਾਡੀ ਬਾਡੀ ਨੂੰ ਮਿਲੇ। ਅਦਰਵਾਈਜ਼ ਆਪਣੇ ਆਮ ਆਪਾਂ ਸਾਰੇ ਹੀ ਐਂ ਕਰਦੇ ਆ ਕਿ ਸਵੇਰੇ ਰੋਟੀ, ਦੁਪਹਿਰੇ ਰੋਟੀ, ਸ਼ਾਮ ਨੂੰ ਰੋਟੀ, ਹੈ ਨਾ। ਫਰੂਟ ਮਿਲੇ ਜਾਂ ਨਾ ਮਿਲੇ, ਸਲਾਦ ਖਾਈਏ ਜਾਂ ਨਾ ਖਾਈਏ, ਤੇ ਪਾਣੀ ਹੈ ਜਿਹੜਾ ਉਹ ਢਾਈ ਤੋਂ ਤਿੰਨ ਲੀਟਰ ਪੀਣਾ ਹੈਗਾ। ਪਰ ਆਪਾਂ ਕੋਸ਼ਿਸ਼ ਹੁੰਦੀ ਹੈ ਸਾਡੀ ਸਰਦੀਆਂ ਦੇ ਵਿੱਚ ਕਿ ਪਾਣੀ ਨਾ ਹੀ ਪੀਤਾ ਜਾਵੇ, ਹਨਾ, ਕਿਉਂਕਿ ਸਾਨੂੰ ਪਿਆਸ ਨਹੀਂ ਲੱਗਦੀ। ਪਰ ਸਰਦੀਆਂ ਦੇ ਵਿੱਚ ਪਾਣੀ ਪੀਣਾ ਮਸਟ ਹੁੰਦਾ, ਕਿਉਂਕਿ ਆਪਾਂ ਨਾ ਗਰਮੀਆਂ ਦੇ ਵਿੱਚ ਆਪਾਂ ਨੂੰ ਬਹੁਤ ਪਿਆਸ ਲੱਗਦੀ ਹੈ, ਆਪਾਂ ਪਾਣੀ ਪੀਂਦੇ ਹਾਂ ਔਰ ਪਸੀਨੇ ਰਾਹੀਂ ਆਪਣਾ ਜਿਹੜਾ ਜੋ ਵੀ ਆਪਣੇ ਟੌਕਸਿਨਸ ਬਣਦੇ ਨੇ ਬਾਡੀ ਦੇ ਵਿੱਚ, ਹਨਾ, ਉਹ ਸਾਰੇ ਬਾਹਰ ਨਿਕਲਦੇ ਰਹਿੰਦੇ ਨੇ। ਪਰ ਜਦੋਂ ਸਰਦੀ ਆ ਜਾਂਦੀ ਹੈ, ਸਰਦੀਆਂ 'ਚ ਪਸੀਨਾ ਨਹੀਂ ਆਉਂਦਾ। ਸੋ ਜੇ ਆਪਾਂ ਪਾਣੀ ਨਹੀਂ ਪੀਂਦੇ ਤੇ ਆਪਾਂ ਫਿਰ ਯੂਰਿਨ ਵੀ ਨਹੀਂ ਆਪਾਂ ਨੂੰ ਆਉਂਦਾ ਹੈਗਾ। ਇਸ ਕਰਕੇ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਚਾਹੇ ਤੁਹਾਨੂੰ ਪਿਆਸ ਨਾ ਲੱਗੇ, ਕੋਸਾ ਪਾਣੀ ਪੀਓ ਤਾਂ ਜ਼ਿਆਦਾ ਤੋਂ ਜ਼ਿਆਦਾ ਯੂਰਿਨ ਪਾਸ ਹੋਵੇ, ਤਾਂ ਜਿਹੜੇ ਵੀ ਜੋ ਪਾਰਟੀਕਲ, ਬੈਡ ਪਾਰਟੀਕਲਸ ਨੇ ਜਾਂ ਟੌਕਸਿਨਸ ਹੈਗੇ ਨੇ, ਉਹ ਸਾਡੀ ਬਾਡੀ ਦੇ ਵਿੱਚੋਂ ਯੂਰਿਨ ਦੇ ਥਰੂ ਬਾਹਰ ਨਿਕਲ ਜਾਂਦੇ ਨੇ, ਠੀਕ ਹੈ। ਸੋ ਪਾਣੀ ਹੈ ਜਿਹੜਾ ਉਹ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਸਰਦੀਆਂ 'ਚ ਡਰਾਈਨੈਸ ਵੀ ਇਸੇ ਕਰਕੇ ਜ਼ਿਆਦਾ ਆਉਂਦੀ ਹੈ ਕਿ ਅਸੀਂ ਪਾਣੀ ਵਗੈਰਾ ਦਾ ਇਨਟੇਕ ਹੈ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਕਰ ਦਿੰਦੇ ਹਾਂ, ਹਨਾ। ਸੋ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਜਿਹੜੇ ਭੈਣਾਂ bhatha ਲੈ ਰਹੀਆਂ ਨੇ ਉਹ ਵੀ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ, ਠੀਕ ਹੈ। ਬਾਕੀ ਮੈਂ ਤੁਹਾਨੂੰ ਡਾਈਟ ਵੀ ਦੱਸਤੀ ਹੈ, ਨਾਲ ਨਾਲ ਤੁਸੀਂ ਇਹਨਾਂ ਚੀਜ਼ਾਂ ਨੂੰ ਵੀ ਫੋਲੋ ਕਰਦੇ ਰਿਹਾ ਕਰੋ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੁੰਦਾ ਜੀ। ਕਦੇ ਧਨੀਏ ਦੀ ਜ਼ਿਆਦਾ ਚਟਨੀ ਬਣਾ ਲਈ, ਕਦੇ ਪੁਦੀਨਾ, ਅੱਜ ਕੱਲ੍ਹ ਪੁਦੀਨਾ ਮਿਲ ਵੀ ਨਹੀਂ ਰਿਹਾ ਹੈਗਾ, ਧਨੀਏ ਵਗੈਰਾ ਦੀ ਚਟਨੀ, ਗਾਜਰਾਂ ਦੀ ਸਬਜ਼ੀ, ਮੇਥੀ ਦੀ ਸਬਜ਼ੀ, ਗਾਜਰ ਮਟਰ ਦੀ। ਆਲੂ ਘੱਟ ਕਰ ਦਿਓ, ਆਲੂ ਘੱਟ ਤੋਂ ਘੱਟ ਹੀ ਰੱਖੋ, ਠੀਕ ਹੈ। ਸੋ ਆਪਦੇ ਲਈ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ। ਫਿਰ ਕੋਈ ਭੈਣ ਕਹਿ ਦਿੰਦੀ ਆ ਕਿ ਲੈ ਆਪਦੇ ਲਈ ਕਿਹੜਾ ਕਰੇ। ਆਪਾਂ ਜੇ ਆਪਣੇ ਲਈ ਨਹੀਂ ਕਰਾਂਗੇ, ਆਪਾਂ ਠੀਕ ਨਹੀਂ ਰਹਾਂਗੇ ਤੇ ਆਪਾਂ ਆਪਣੇ ਪਰਿਵਾਰ ਨੂੰ ਕਿਵੇਂ ਸਾਂਭਾਂਗੇ? ਸੋ ਪਹਿਲਾਂ ਆਪਣੀ ਸਿਹਤ ਦਾ ਦੇਖਣਾ ਬਹੁਤ ਜ਼ਰੂਰੀ ਹੈ, ਤਾਂ ਹੀ ਆਪਾਂ ਆਪਣੀ ਫੈਮਿਲੀ ਨੂੰ ਦੇਖ ਸਕਦੇ ਹਾਂ। ਸੋ ਅਸੀਂ ਆਪ ਤੰਦਰੁਸਤ ਰਹਾਂਗੇ ਤੇ ਸਾਡੀ ਫੈਮਿਲੀ ਤੰਦਰੁਸਤ ਰਹੂਗੀ। ਇੱਕ ਘਰ ਦੀ ਲੇਡੀ ਦਾ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੁੰਦਾ।
ਤਾਂ ਹੀ ਉਹ ਸਾਰੇ ਪਰਿਵਾਰ ਦੀ ਦੇਖਭਾਲ ਕਰ ਸਕਦੀ ਹੈ। ਸੋ ਆਪਾਂ ਆਪਣੀ ਦੇਖਭਾਲ ਕਰੀਏ, ਕੋਈ ਔਖਾ ਕੰਮ ਨਹੀਂ ਹੈਗਾ, ਆਟਾ ਤਾਂ ਗੁੰਨਣਾ ਹੀ ਹੁੰਦਾ ਤੇ ਥੋੜ੍ਹਾ ਜਿਹਾ ਆਟਾ, ਜੇ ਦੋ ਫੁਲਕਿਆਂ ਦਾ ਆਟਾ ਆਪਾਂ ਆਪਦਾ ਮਲ ਵੀ ਲੈਂਦੇ ਹਾਂ ਦੋ ਮਿੰਟ ਦੇ ਵਿੱਚ, ਦੋ ਮਿੰਟ ਹੀ ਲੱਗਦੇ ਆ ਜੀ, ਤਾਂ ਕੋਈ ਔਖਾ ਕੰਮ ਨਹੀਂ ਹੈ। ਤਾਜ਼ੀ ਰੋਟੀ ਬਣਾ ਕੇ ਖਾਂਦੇ, ਜਿਵੇਂ ਮੈਂ ਤਾਂ ਹੁਣ ਸਕੂਲ 'ਚ ਲੈ ਕੇ ਜਾਂਦੀ ਹਾਂ ਤਾਂ ਉੱਥੇ ਓਵਨ ਹੈਗਾ, ਉਹਦੇ ਵਿੱਚ ਰੱਖਦੇ ਨੇ ਡੱਬੇ, ਤਾਂ ਬੜੀ ਈਜ਼ੀਲੀ ਖਾਧੀ ਜਾਂਦੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਜਿਵੇਂ ਜਿਸ ਦਿਨ ਜਵਾਰ ਦੀ ਜਾਂ ਬਾਜਰੇ ਦੀ ਇਕੱਲੀ ਹੁੰਦੀ ਆ, ਉਸ ਦਿਨ ਫਿਰ ਆਪਾਂ ਦਾਲ ਜਾਂ ਸਬਜ਼ੀ ਦੇ ਵਿੱਚ ਉੱਦਾਂ ਆਪਾਂ ਕੁੱਟ ਕੇ ਚੂਰ ਕੇ ਵੀ ਖਾ ਸਕਦੇ ਹਾਂ, ਠੀਕ ਹੈ। ਉਹ ਖਾਣੀ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਅਦਰਵਾਈਜ਼ ਓਕੇ ਹੈ ਜੀ। ਕਦੇ ਆਪਾਂ ਰਾਗੀ ਦਾ ਮਤਲਬ ਕਿ ਉਹ ਦਲੀਆ ਬਣਾ ਲਿਆ, ਕਦੇ ਕੁਛ ਬਣਾ ਲਿਆ, ਉਹ ਵੀ ਮੈਂ ਬਣਾਉਂਗੀ, ਮੈਂ ਤੁਹਾਨੂੰ ਦਿਖਾਉਂਗੀ ਬਣਾ ਕੇ ਇੱਕ ਦਿਨ। ਤੇ ਦਾਲ ਇੱਕ ਦਿਨ ਹੈਗੀ ਹੈ ਕਿ ਦਾਲਾਂ ਨੂੰ ਸਪਰਾਊਟ ਬਣਾ ਕੇ, ਹੈ ਨਾ, ਸਪਰਾਊਟਡ ਦਾਲ ਹੈ ਜਿਹੜੀ ਉਹ ਲੈਣੀ ਹੈਗੀ ਹੈ। ਉਹ ਮੇਰੇ ਤੋਂ ਉਹਦੇ ਲਈ ਮੇਰੇ ਕੋਲੋਂ ਟਾਈਮ ਥੋੜ੍ਹਾ ਘੱਟ ਨਿਕਲਦਾ ਹੈਗਾ, ਮੈਂ ਕੋਸ਼ਿਸ਼ ਕਰੂੰਗੀ ਕਿ ਉਹ ਵੀ ਮੈਂ ਲੈ ਕੇ ਜਾਇਆ ਕਰਾਂ, ਉਹਦੇ ਵਿੱਚ ਖੀਰਾ, ਪਿਆਜ਼, ਟਮਾਟਰ ਕੱਟ ਕੇ ਖਾਣਾ ਹੈਗਾ। ਲਓ ਜੀ, ਇਸ ਤਰ੍ਹਾਂ ਦੀ ਆਪਾਂ ਡਾਈਟ ਲੈ ਰਹੇ ਹਾਂ। ਬਾਕੀ bhaathe ਦਾ ਕੋਈ ਨੁਕਸਾਨ ਨਹੀਂ ਹੈਗਾ, ਤੁਸੀਂ ਬੇਫਿਕਰ ਹੋ ਕੇ ਖਾਓ, ਟੈਨਸ਼ਨ ਫਰੀ ਹੋ ਕੇ ਖਾਓ। ਬਿਲਕੁਲ ਸਵਾਲ ਇੰਨੇ ਜ਼ਿਆਦਾ ਸਵਾਲ ਪੁੱਟ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਸਾਡੀ ਬਾਡੀ ਲਈ ਬੈਨੀਫੀਸ਼ੀਅਲ ਨੇ, ਕੋਈ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ। ਸੋ ਮੈਨੂੰ ਲੱਗਦਾ ਭੈਣਾਂ ਦੇ ਸਵਾਲ ਆ ਜਿਹੜੇ ਉਹ ਸਾਰੇ ਕਲੀਅਰ ਹੋ ਗਏ ਹੋਣੇ ਆ। ਲਓ ਹੁਣ ਆਪਾਂ ਥੋੜ੍ਹੇ ਜਿਹੇ ਕਮੈਂਟ ਆ ਜਿਹੜੇ ਉਹ ਦੇਖ ਲੈਂਦੇ ਆ, ਜੇ ਕੋਈ ਹੋਰ ਸਵਾਲ ਹੋਇਆ ਤਾਂ ਉਹ ਵੀ ਅੱਜ ਆਪਾਂ ਕਲੀਅਰ ਕਰ ਦੇਣਾ ਹੈਗਾ ਤੁਹਾਡਾ। ਅੱਜ ਆਪਾਂ ਸਵਾਲਾਂ ਨੂੰ ਲੈ ਕੇ ਬੈਠੇ ਸੀਗੇ ਕਿਉਂਕਿ ਮੈਨੂੰ ਪਤਾ ਸੀਗਾ ਕਿ ਬੜੇ ਦਿਨਾਂ ਤੋਂ ਬੜੇ ਸਾਰੇ ਕੁਐਸਚਨ ਨੇ, ਇੰਨੇ ਕੁਐਸਚਨਸ ਦੇ ਜਵਾਬ ਹੈ ਜਿਹੜੇ ਉਹ ਆਪਾਂ ਕਮੈਂਟਸ ਦੇ ਥਰੂ ਨਹੀਂ ਦੇ ਸਕਦੇ। ਲਓ ਜੀ, ਇੱਕ ਤਾਂ ਹੈਗਾ ਵੰਦਨਾ ਰਾਣੀ ਦੀ, ਸਾਡਾ ਤਾਂ ਵਿੰਟਰ 'ਚ ਦਹੀਂ ਜੰਮਦਾ ਨਹੀਂ ਹੈ, ਤੁਸੀਂ ਕਿਵੇਂ ਜਮਾਉਂਦੇ ਹੋ ਦੱਸਣਾ। ਮੇਰੇ ਕੋਲ ਨਾ ਜੀ, ਮੈਂ ਤੁਹਾਨੂੰ ਪਿਛਲੇ ਵਲੌਗ ਦੇ ਵਿੱਚ ਦਿਖਾਇਆ ਸੀਗਾ, ਇੱਕੋ ਪਲਾਸਟਿਕ ਦਾ ਡੱਬਾ ਹੈ, ਉਹਦੇ ਉੱਪਰ ਜਿਹੜਾ ਕਵਰ ਚੜਿਆ ਹੋਇਆ ਨਾ ਉਹ ਸਪੰਜ ਦਾ ਹੈਗਾ, ਅੰਦਰ ਵੀ ਬਾਹਰ ਵੀ ਸਾਰੇ ਪਾਸੇ ਉਹਦੇ ਸਪੰਜ ਲੱਗੀ, ਉੱਪਰ ਜਿਹੜੇ ਕਵਰ ਜੇ ਨੇ ਉਹਨਾਂ ਤੇ ਵੀ। ਉਹ ਸਾਡਾ ਪੱਕਾ ਦਹੀਂ ਜਮਾਉਣ ਵਾਸਤੇ, ਉਹਦੇ ਵਿੱਚ ਦਹੀਂ ਦਾ ਬਰਤਨ ਰੱਖੀਦਾ, ਉਹਨੂੰ ਢੱਕ ਕੇ ਤੇ ਮਾਈਕ੍ਰੋਵੇਵ 'ਚ ਰੱਖ ਦਿੰਦੇ ਆ। ਅਦਰਵਾਈਜ਼ ਜੇ ਭੈਣਾਂ ਨੂੰ ਐਂ ਲੱਗਦਾ ਕਿ ਦਹੀਂ ਜੰਮਦਾ ਨਹੀਂ ਹੈਗਾ ਤਾਂ ਤੁਸੀਂ ਉਹਨੂੰ ਕਿਸੇ ਮਤਲਬ ਕਿ ਆਟੇ ਵਗੈਰਾ ਵਾਲੇ ਉਹਦੇ 'ਚ ਰੱਖ ਦਿਆ ਕਰੋ, ਜਿਹੜਾ ਆਟੇ ਵਾਲਾ ਆਪਣਾ ਡਰਮ ਵਗੈਰਾ ਜੋ ਵੀ ਹੁੰਦਾ ਹੈਗਾ ਉਹਦੇ ਵਿੱਚ ਦੱਬ ਦਿਆ ਕਰੋ ਬਰਤਨ ਨੂੰ, ਤੇ ਜੰਮ ਜਾਂਦਾ ਹੁੰਦਾ ਦਹੀਂ, ਐਡੀ ਕੋਈ ਗੱਲ ਨਹੀਂ ਹੈਗੀ, ਠੀਕ ਹੈ ਜੀ। ਸੋ ਗਰਮ ਕੱਪੜਾ ਜਿਹੜਾ ਉਹ ਦੇ ਦਿਆ ਕਰੋ ਉਹਦੇ ਤੇ, ਮਾਈਕ੍ਰੋਵੇਵ ਅੱਜ ਕੱਲ੍ਹ ਸਾਰਿਆਂ ਦੇ ਘਰ 'ਚ ਹੈਗੇ, ਗਰਮ ਕੱਪੜੇ 'ਚ ਲਪੇਟ ਕੇ ਮਾਈਕ੍ਰੋਵੇਵ 'ਚ ਰੱਖ ਦਿਓ। ਟੋਪੀ ਪਾ ਦਿਆ ਕਰੋ ਜੀ ਉਹਦੇ, ਸਭ ਤੋਂ ਸੌਖਾ ਕੰਮ ਹੈਗਾ ਕਿ ਤੁਸੀਂ ਉਹਦੇ ਨਾ ਜਿਹੜਾ ਬਰਤਨ ਤੁਹਾਡਾ ਦਹੀਂ ਵਾਲਾ, ਜਿਵੇਂ ਸਟੀਲ ਵਗੈਰਾ ਦੀ ਕੋਈ ਗੜਵੀ ਹੈ ਜੋ ਵੀ ਹੈ, ਢੱਕਣ ਦਿੰਦੇ ਆ ਉੱਤੇ ਜੋ ਵੀ ਹੈ, ਤੇ ਉਹ ਟੋਪੀ ਨਹੀਂ ਹੁੰਦੀ ਹੈਗੀ ਸਿਰ ਤੇ ਲੈਣ ਵਾਲੀ, ਉਹਨੂੰ ਟੋਪੀ ਪਾ ਦਿਆ ਕਰੋ। ਟੋਪੀ ਪਾ ਕੇ ਉਹਦੇ ਵਿੱਚ ਰੱਖ ਦਿਆ ਕਰੋ, ਜਾਂ ਤਾਂ ਮਾਈਕ੍ਰੋਵੇਵ 'ਚ ਤੇ ਜਾਂ ਫਿਰ ਆਟੇ ਵਾਲੇ 'ਚ ਰੱਖ ਦਿਆ ਕਰੋ। ਉਹ ਟੋਪੀ ਇਸੇ ਕੰਮ ਲਈ ਰੱਖ ਲਓ, ਦਹੀਂ ਦੀ ਟੋਪੀ ਬਣਾ ਲਓ, ਠੀਕ ਹੈ ਜੀ। ਸੋ ਗਰਮ ਟੋਪੀ ਦੇ ਦਿਆ ਕਰੋ, ਜੰਮ ਜੂਗਾ ਆਰਾਮ ਨਾਲ। ਸਤਿ ਸ਼੍ਰੀ ਅਕਾਲ ਦੀਦੀ ਜੀ, ਵੈਰੀ ਨਾਈਸ ਵਲੌਗ ਜੀ, ਤੁਸੀਂ ਬਹੁਤ ਹੌਸਲੇ ਵਾਲੇ ਹੋ ਜੀ, ਤੁਹਾਨੂੰ ਦੇਖ ਕੇ ਦਿਲ ਖੁਸ਼ ਹੋ ਜਾਂਦਾ ਜੀ, ਬਹੁਤ ਪਿਆਰ ਨਾਲ ਬੋਲਦੇ ਹੋ ਜੀ। ਸੁਰਿੰਦਰ ਸ਼ਰਮਾ ਦੀ ਆਈਡੀ ਤੋਂ ਹੈਗੇ ਨੇ ਭੈਣ ਸੰਗਰੂਰ ਤੋਂ, ਬਹੁਤ ਪਿਆਰ ਕਰਦੇ ਨੇ। Thank you ਭੈਣ, thank you so ਮੱਚ। ਤੁਸੀਂ ਮੈਨੂੰ ਆਪਣਾ ਨਾਮ ਦੱਸੋ, ਕੀ ਤੁਹਾਡਾ ਨਾਮ ਸੁਰਿੰਦਰ ਹੀ ਹੈ?
ਤੇ ਅੱਗੇ ਹੈਗਾ ਜੀ ਜਗਜੀਤ ਕੌਰ ਦੀ ਆਈਡੀ ਤੋਂ, "Really true, I am also a you in speaking, you are showing ਆਪਣਾਪਨ, don't do any formality." ਇਹ ਉਹ ਉਹਦੇ ਤੇ ਬੋਲ ਰਹੇ ਨੇ ਜਿਹੜਾ ਕਿਸੇ ਭੈਣ ਨੇ ਕਿਹਾ ਸੀ ਕਿ ਬੀਬੀ ਨੂੰ ਤੁਸੀਂ ਤੁਸੀਂ ਨਹੀਂ ਕਹਿੰਦੇ, ਤੂੰ ਕਹਿੰਦੇ ਹੋ। ਉਹ ਕਹਿੰਦੇ ਬਿਲਕੁਲ ਸਹੀ ਗੱਲ ਹੈ, ਮੈਂ ਵੀ ਤੁਹਾਡੇ ਵਰਗੀ ਹਾਂ, ਕੋਈ ਫਾਰਮੈਲਿਟੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਸੋ ਆਪਣੇ ਤੋਂ ਹੁੰਦੀ ਨਹੀਂ ਹੈ ਜੀ ਫਾਰਮੈਲਿਟੀ, ਬਸ ਆਪਾਂ ਇਦਾਂ ਦੇ ਹੀ ਹਾਂ, ਹਨਾ। ਤੇ ਲਓ ਜੀ, ਇੱਕ ਦੋ ਕਮੈਂਟ ਆ ਜਿਹੜੇ ਆਪਾਂ ਹੋਰ ਦੇਖ ਲੈਂਦੇ ਆ, ਜੇ ਕਿਸੇ ਭੈਣ ਦੇ ਹੋਣਗੇ ਤਾਂ ਜ਼ਰੂਰੀ ਵਾਲੇ। ਸਤਿ ਸ਼੍ਰੀ ਅਕਾਲ ਸਿਸਟਰ ਜੀ, ਵੈਰੀ ਨਾਈਸ ਵਲੌਗ ਜੀ ਤੁਸੀਂ ਬਹੁਤ, ਇਹ ਉਹਨਾਂ ਦਾ ਹੀ ਹੈ ਜੀ, ਸੁਰਿੰਦਰ ਸ਼ਰਮਾ ਦੀ ਆਈਡੀ ਤੋਂ। ਲਓ ਨੈਕਸਟ ਹੈ ਜੀ, ਵੈਸਲੀਨ ਨਾਲ ਮੇਰੇ ਹੈਂਡ ਬਿਲਕੁਲ ਠੀਕ ਹੋ ਗਏ, thanks ma'am. ਤੇ ਮੈਂ ਮੁਲੱਠੀ ਵਾਲਾ ਪੇਸਟ ਵੀ ਲਗਾਉਂਦੀ ਆ ਫੇਸ ਤੇ, ਮੇਰੇ ਆਈਜ਼ ਦੇ ਨੀਚੇ ਥੋੜਾ ਜਿਹਾ ਪਿਗਮੈਂਟੇਸ਼ਨ ਹੈ, ਮੈਂ ਆਪਣਾ ਫੀਡਬੈਕ ਦੇਵਾਂਗੀ ਜ਼ਰੂਰ। ਪੰਜਾਬੀ ਜੱਟੀ ਦੀ ਆਈਡੀ ਤੋਂ ਹੈ, ਭੈਣ ਨੇ ਆਪਣਾ ਨਾਮ ਨਹੀਂ ਦੱਸਿਆ ਹੈਗਾ। Thank you ਜੀ, thank you so much. Hello the boy ਲੈ ਸਕਦੇ ਆ, ਏਜ ਫੋਰਟੀਨ ਈਅਰ ਹੈ। ਉਹ ਕਹਿ ਰਹੇ ਨੇ ਮੇਰੇ ਖਿਆਲ ਹੈ, ਇਹ ਤਾਂ ਅੱਜ ਦੇ ਵਲੌਗ ਦੀ ਗੱਲ ਕਰ ਰਹੇ ਨੇ ਜੀ, ਉਸੇ 'ਚ ਹੀ ਕਮੈਂਟ ਕੀਤਾ। ਹੁਣ ਪਤਾ ਨਹੀਂ ਉਹਨਾਂ ਨੇ bhatha ਤਾਂ ਲਿਖਿਆ ਨਹੀਂ ਹੈਗਾ, ਕੀ ਕਹਿ ਰਹੇ ਨੇ, ਕਹਿਣਾ ਚਾਹੁੰਦੇ ਨੇ, ਗੱਲ ਕਲੀਅਰ ਕਰੋ ਭੈਣ ਜਿਹੜੇ ਵੀ ਤੁਸੀਂ ਹੈਗੇ ਹੋ। ਇਹ ਹੈਗੇ ਨੇ ਅਸ਼ਨੂਰ ਵੜੈਚ ਦੀ ਆਈਡੀ ਤੋਂ ਨੇ ਕਿ ਉਹ ਲੈ ਸਕਦੇ ਨੇ। ਹੁਣ ਮੈਨੂੰ ਪਤਾ ਨਹੀਂ ਹੈ ਭੈਣ ਕੀ ਕਹਿਣਾ ਚਾਹੁੰਦੇ ਨੇ, ਕੀ ਚੀਜ਼ ਪੁੱਛਦੇ ਨੇ, ਦੁਬਾਰਾ ਪੁੱਛ ਲਿਓ ਜੀ। ਨੈਕਸਟ ਹੈ ਜੀ ਸਰੋਜ ਬਾਂਸਲ, ਸਤਿ ਸ਼੍ਰੀ ਅਕਾਲ ਜੀ, ਸਟੀਲ ਦੀ ਗੜਵੀ ਨੂੰ ਸਿੱਧਾ ਹੀ ਮਾਈਕ੍ਰੋਵੇਵ ਵਿੱਚ ਰੱਖ ਕੇ ਵੀ ਦਹੀਂ ਵਧੀਆ ਜੰਮ ਜਾਂਦਾ ਹੈ ਜੀ, ਜ਼ਿਆਦਾ ਸਰਦੀ 'ਚ ਗੜਵੀ ਉੱਪਰ ਕੋਈ ਪੁਰਾਣੀ ਕੈਪ ਦੇ ਦਿਓ। ਹਾਂ ਬਿਲਕੁਲ ਸਹੀ ਕਹਿ ਰਹੇ ਨੇ ਭੈਣ। ਮੈਂ ਭੈਣ ਨੂੰ ਦੱਸਣਾ ਚਾਹੁੰਦੀ ਹਾਂ ਸਰੋਜ ਸਰੋਜ ਬਾਂਸਲ ਨੂੰ ਕਿ ਮੈਂ ਇਸ ਤਰ੍ਹਾਂ ਹੀ ਇੱਕ ਦਿਨ ਰੱਖਤਾ ਸੀਗਾ ਪਰ ਜੰਮਿਆ ਨਹੀਂ ਸੀਗਾ, ਇਸ ਕਰਕੇ ਟੋਪੀ ਤਾਂ ਹੁਣ ਪਾਉਣੀ ਪਊਗੀ। ਤੇ ਲਓ ਜੀ ਸ਼ਿੰਦਰਪਾਲ, ਬੀਬੀ ਤੁਹਾਡੀ ਮੰਮੀ ਹੈ, ਮੈਂ ਸੋਚਦੀ ਸੀ ਸੱਸ ਹੈ, ਮੈਂ ਤੁਹਾਡੀ ਤੁਹਾਨੂੰ ਫੋਲੋ ਕੀਤਾ ਤੁਹਾਨੂੰ bhathe ਵਾਲੀ ਵੀਡੀਓ ਤੋਂ। ਮੇਰੇ ਮਦਰ ਇਨ ਲਾਅ ਅੱਜ ਪੰਜ ਕੁ ਸਾਲ ਪਹਿਲਾਂ ਮੇਰੇ ਖਿਆਲ ਹੈ, ਸ਼ਾਇਦ ਪੰਜ ਛੇ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਜੀ, ਛੇ ਸੱਤ ਸਾਲ ਹੋ ਗਏ ਜੀ। ਜੇ ਉਹ ਹੁੰਦੇ ਤੇ ਫਿਰ ਬੀਬੀ ਨੂੰ ਮੇਰੇ ਕੋਲ ਰਹਿਣ ਦੀ ਲੋੜ ਨਹੀਂ ਸੀ, ਫਿਰ ਉਹਨਾਂ ਨੂੰ ਹੀ ਰੱਖਦੀ ਮੈਂ ਆਪਣੇ ਕੋਲ, ਹਨਾ। ਲਓ ਜੀ ਇੱਕ ਨਾ ਅੰਮ੍ਰਿਤਪਾਲ ਅੰਮ੍ਰਿਤਪਾਲ ਬਾਗੜੀ ਦੀ ਆਈਡੀ ਤੋਂ ਭੈਣ ਨੇ, ਉਹ ਕਹਿੰਦੇ ਵੀ ਸ਼ਲਗਮ ਮਟਰ ਦੀ ਸਬਜ਼ੀ ਦੀ ਰੈਸਪੀ ਦਿਓ ਪਲੀਜ਼। ਉਹ ਮੈਂ ਜ਼ਰੂਰ ਦੇਵਾਂਗੀ ਜੀ। ਸ਼ਲਗਮ ਮਟਰ ਤਾਂ ਮੇਰੇ ਹੱਥ ਤੇ ਬਹੁਤ ਵਧੀਆ ਬਣਦੇ ਆ। ਜਿਹੜਾ ਸ਼ਲਗਮਾਂ ਦਾ ਉਹ ਅਲੱਗ ਜਿਹਾ ਇੱਕ ਟੇਸਟ ਨਹੀਂ ਆਉਂਦਾ ਹੁੰਦਾ, ਲੋਕ ਖਾਣਾ ਹੀ ਨਹੀਂ ਪਸੰਦ ਕਰਦੇ, ਉਹ ਵਾਲਾ ਬਿਲਕੁਲ ਨਹੀਂ ਆਊਗਾ। ਬਹੁਤ ਜਲਦੀ ਮੈਂ ਤੁਹਾਨੂੰ ਸ਼ਲਗਮ ਮਟਰ ਦੀ ਸਬਜ਼ੀ ਦੀ ਰੈਸਪੀ ਹੈ ਜਿਹੜੀ ਜ਼ਰੂਰ ਦੇਵਾਂਗੀ, ਬਹੁਤ ਵਧੀਆ ਬਣਦੀ ਹੈ ਜੀ ਉਹ, ਬਹੁਤ ਵਧੀਆ। ਮਨਿੰਦਰਜੀਤ ਦੀ ਆਈਡੀ ਤੋਂ, ਦੀਦੀ ਬਹੁਤ ਵਧੀਆ ਲੱਗਿਆ ਡਾਈਟ ਪਲਾਨ, ਤੁਸੀਂ ਵੀ ਫੋਲੋ ਕਰੋ ਜੀ, ਫਿਰ ਸਾਰੇ ਜਾਣੇ ਕਰ ਲਓ, ਬਹੁਤ ਅੱਛਾ ਹੈਗਾ। ਲਓ ਜੀ ਅੱਗੇ ਹੈਗਾ।
ਬਲਜਿੰਦਰ ਕੌਰ ਦੀਦੀ, ਮੈਂ ਵੀ ਆਪਣੀ ਮੰਮੀ ਨੂੰ ਤੂੰ ਕਹਿ ਕੇ ਬੁਲਾਉਣੀ ਹੈ, ਸ਼ੁਰੂ ਤੋਂ ਹੀ ਆਦਤ ਪਈ ਹੋਈ ਹੈ, ਪਰ ਜਦੋਂ ਤੁਸੀਂ ਕਹਿ ਦਿੱਤਾ ਸੀ ਮੈਂ ਉਸ ਟਾਈਮ ਹੀ ਸਮਝ ਗਈ ਸੀ ਵੀ ਹੁਣ ਤੁਹਾਨੂੰ ਗਿਆਨ ਦੇਣ ਵਾਲੇ ਆਉਣਗੇ। ਸੱਚੀ, ਬਿਲਕੁਲ ਸੱਚੀ। ਫ੍ਰੀ ਦੇ ਵਿੱਚ ਗਿਆਨ ਬਹੁਤ ਮਿਲਦਾ ਜੀ ਆਪਣੇ, ਫ੍ਰੀ ਦੇ ਵਿੱਚ ਗਿਆਨ, ਫ੍ਰੀ ਦੇ ਵਿੱਚ ਸਲਾਹ ਮਿਲਦੀ ਹੈਗੀ ਹੈ, ਪਰ ਫ੍ਰੀ ਦੇ ਵਿੱਚ ਹੈਲਪ ਨਹੀਂ ਮਿਲਦੀ ਇੱਥੇ। ਮੈਨੂੰ bhatha ਨਹੀਂ ਮਿਲ ਰਿਹਾ, I am from Delhi. Amrit Kaur, ਕਿਆ ਕਰੀਏ ਜੀ, ਮਿਲ ਜੂਗਾ ਜੀ, ਪੰਸਾਰੀ ਦਾ ਮਿਲੂਗਾ ਪੱਕਾ ਤੁਹਾਨੂੰ। ਕੁੱਲ ਪਤਾ ਨਹੀਂ ਕੀ ਲਿਖਿਆ ਗਿਆ ਕਿ ਕੁੱਲ ਪ੍ਰਿਆਸਥੈਟਿਕ, ਮੈਂ ਕੱਲ ਹੀ ਆਪ ਵਾਲਾ ਨੁਸਖਾ ਸ਼ੁਰੂ ਕੀਆ ਹੈ। ਕੌਣ ਸਾ ਨੁਸਖਾ ਨੁਸਖਾ ਹੈ ਮੈਨੂੰ ਪਤਾ ਨਹੀਂ ਲੱਗਿਆ। ਸੁਖਵੀਰ ਕੌਰ, ਅੱਜ ਕੱਲ੍ਹ ਦੇ ਬੱਚੇ ਤੁਸੀਂ ਕਹਿ ਕੇ ਬੋਲਦੇ ਹਨ ਤੇ ਪਹਿਲਾਂ ਸਾਰੇ ਆਪਣੇ ਜ਼ਮਾਨੇ ਵਿੱਚ ਤੂੰ ਕਹਿ ਕੇ ਹੀ ਮੰਮੀ ਨੂੰ ਬੁਲਾਉਂਦੇ ਸੀ, ਜ਼ਿਆਦਾ ਬੀਬੀ ਹੀ ਕਹਿੰਦੇ ਸੀ। ਬੀਬੀ ਕਹਿਣਾ ਬਹੁਤ ਪਿਆਰਾ ਲੱਗਦਾ, ਪਰ ਜਿਵੇਂ ਹੁਣ ਅੱਜ ਕੱਲ੍ਹ ਮੰਮੀ ਕਹਿਣ ਲੱਗੇ, ਜਿੱਦਾਂ ਦਾ ਰਿਵਾਜ ਹੁੰਦਾ ਕਹਿਣਾ ਕੋਈ ਗਲਤ ਨਹੀਂ। ਅਰਦਾਸ ਵਿੱਚ ਵੀ ਆਉਂਦਾ ਤੁਮ ਠਾਕੁਰ ਤੁਮ ਪੈ ਅਰਦਾਸ। ਠੀਕ ਹੈ ਜੀ, thank you so much ਜੀ। ਗਗਨਦੀਪ ਸਿੰਘ ਦੀ ਆਈਡੀ ਤੋਂ best diet Mandeep Chandigarh. Thank you Mandeep ji, thank you so much Mandeep ji. ਤੁਸੀਂ ਮੈਨੂੰ ਨਾ ਦੋ ਤਿੰਨ ਵਾਰ ਕੋਈ ਆਡੀਓ ਮੈਸੇਜ ਭੇਜੇ ਨੇ WhatsApp ਤੇ, ਸੌਰੀ ਮੈਂ ਹਜੇ ਤੱਕ ਸੁਣ ਨਹੀਂ ਪਾਈ ਹੈਗੀ। ਜੇ ਤੁਸੀਂ ਮੇਰੇ ਕੋਲੇ ਆ ਕੇ ਕਦੇ ਭੈਣੋਂ ਦੇਖੋ ਤੇ ਤੁਸੀਂ ਕਹੋ ਵੀ ਤੇਰੇ ਕੋਲ ਕਿਹੜਾ ਫ੍ਰੀ ਟਾਈਮ ਹੈਗਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਗਿਆਰਾਂ ਵਜੇ ਤੱਕ ਕੋਈ ਟਾਈਮ ਫ੍ਰੀ ਨਹੀਂ ਹੁੰਦਾ। ਕਦੇ ਕਦੇ ਤਾਂ ਕੋਈ ਕੰਮ ਕਰਦੀ ਕਰਦੀ ਕਿਸੇ ਭੈਣ ਦਾ ਆਡੀਓ ਮੈਸੇਜ ਲਾ ਲੈਂਦੀ ਹਾਂ, ਸੁਣੀ ਜਾਂਦੀ ਹਾਂ ਤੇ ਜਵਾਬ ਦਿੱਤਾ ਨਹੀਂ ਜਾਂਦਾ। ਕਈ ਵਾਰੀ ਬਿਲਕੁਲ ਟਾਈਮ ਨਹੀਂ ਮਿਲਦਾ ਹੈਗਾ, ਬਹੁਤ ਜ਼ਿਆਦਾ ਕੰਮ ਰਹਿੰਦਾ ਜੀ ਸਾਰਾ ਦਿਨ। ਔਰ ਇਹ ਕੰਮ ਮੇਰੇ ਆਪਣੇ ਸਹੇੜੇ ਹੋਏ ਨੇ ਔਰ ਮੈਂ ਆਪਣੀ ਮਰਜ਼ੀ ਨਾਲ ਕਰ ਰਹੀ ਹਾਂ। ਭੈਣਾਂ ਕਹਿਣਗੀਆਂ ਵੀ ਛੱਡ ਦੋ, ਫਿਰ ਛੱਡ ਨਹੀਂ ਸਕਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਜਿਹੜੀ ਕਮੀ ਮੇਰੀ ਲਾਈਫ ਦੇ ਵਿੱਚ ਪਈ ਹੋਈ ਹੈ, ਉਹਦੇ ਵਿੱਚੋਂ ਨਿਕਲਣ ਦਾ ਬਸ ਇੱਕੋ ਹੀ ਤਰੀਕਾ ਹੈਗਾ ਕਿ ਮੈਂ ਆਪਣੇ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਬਿਜ਼ੀ ਰੱਖਾਂ। ਅਦਰਵਾਈਜ਼ ਡਿਪਰੈਸ਼ਨ ਬਹੁਤ ਜ਼ਿਆਦਾ ਹੈਗਾ ਦੁਨੀਆ ਦੇ ਵਿੱਚ ਤੇ ਮੈਂ ਵੀ ਉਹਦਾ ਸ਼ਿਕਾਰ ਹੋ ਜਾਊਂਗੀ, ਮੈਨੂੰ ਪੱਕਾ ਪਤਾ ਹੈ। ਇਸ ਕਰਕੇ ਮੈਂ ਆਪਦੇ ਆਪ ਲਈ ਕੋਈ ਇਸ ਤਰ੍ਹਾਂ ਦਾ ਸਮਾਂ ਖਾਲੀ ਨਹੀਂ ਛੱਡਣਾ ਚਾਹੁੰਦੀ ਜਦੋਂ ਮੈਂ ਆਪਣਾ ਪਾਸਟ ਆ ਜਿਹੜਾ ਉਹਨੂੰ ਯਾਦ ਕਰ ਕਰਕੇ ਦੁਖੀ ਹੋਵਾਂ। ਲਓ ਜੀ, ਹੁਣ ਐਮ ਸਵੀਟ ਦੀ ਆਈਡੀ ਤੋਂ ਹੈ, ਦੀਦੀ ਮੈਂ bhatha ਖਾਂਦੀ, ਮੈਨੂੰ ਬਹੁਤ ਫਰਕ ਪਿਆ। ਲੋਕ ਤਾਂ ਮੈਨੂੰ ਇੱਥੋਂ ਤੱਕ ਕਹਿਣ ਲੱਗ ਗਏ ਨੇ ਕਿ ਤੁਸੀਂ ਠੀਕ ਨਹੀਂ ਰਹਿੰਦੇ, ਬੜੇ ਕਮਜ਼ੋਰ ਲੱਗ ਰਹੇ ਹੋ। ਉਹ ਤਾਂ ਆਪਣੇ ਪੰਜਾਬੀਆਂ ਦਾ ਸੁਭਾਅ ਹੈ। ਦੀਦੀ ਸਤਿ ਸ਼੍ਰੀ ਅਕਾਲ ਜੀ, ਮੈਂ ਜਲੰਧਰ ਤੋਂ ਹਾਂ। ਤੁਹਾਨੂੰ ਬੇਨਤੀ ਹੈ ਕਿ bhatha ਕਿਸ ਚੀਜ਼ ਦਾ ਨਾਂ ਹੈ, ਹੋ ਸਕਦਾ ਹੈ ਆਪਣੀ ਬੋਲੀ ਦਾ ਫਰਕ ਹੋਵੇ, ਕਿਰਪਾ ਕਰਕੇ ਦੱਸਣਾ ਜਾਂ ਇੰਗਲਿਸ਼ ਵਿੱਚ ਲਿਖ ਦੇਣਾ, ਤੁਹਾਡਾ ਬਹੁਤ ਧੰਨਵਾਦ ਹੋਊਗਾ। bhatha bhatha ਹੀ ਹੁੰਦਾ ਜੀ, ਤੁਸੀਂ ਪੰਸਾਰੀ ਕੋਲ ਜਾਓ, ਵਾਈਟ ਕਲਰ ਦਾ, ਬਿਲਕੁਲ ਵਾਈਟ ਪਾਊਡਰ, ਮੈਂ ਤੁਹਾਨੂੰ ਦਿਖਾਈ ਦਿੰਦੀ ਆ, ਪਿਆ ਮੇਰੇ ਕੋਲੇ, ਆਹ ਲਓ ਲਓ ਜੀ, ਆਹ ਵਾਲਾ ਹੈਗਾ, ਬਿਲਕੁਲ ਵਾਈਟ ਕਲਰ ਦਾ ਪਾਊਡਰ ਹੁੰਦਾ ਇਹ। ਮੈਂ ਪਾਊਡਰ ਫਾਰਮ 'ਚ ਹੀ ਲੈ ਕੇ ਆਉਣੀ ਆ। ਅਗਰ ਤੁਹਾਨੂੰ ਪਾਊਡਰ ਫਾਰਮ 'ਚ ਨਹੀਂ ਮਿਲਦਾ ਤਾਂ ਜਿਵੇਂ ਆਪਾਂ ਮੁਲਤਾਨੀ ਮਿੱਟੀ ਨਹੀਂ ਹੁੰਦੀ, ਉਹ ਤਾਂ ਬਰਾਊਨ ਜਿਹੇ ਕਲਰ ਦੀ ਹੁੰਦੀ ਹੈ, ਇਹ ਬਿਲਕੁਲ ਵਾਈਟ, ਉਹਦੇ ਵਰਗੀਆਂ ਟਿੱਕੀਆਂ ਜਿਹੀਆਂ ਮਿਲਣਗੀਆਂ, ਬਿਲਕੁਲ ਵਾਈਟ। ਠੀਕ ਹੈ ਜੀ, ਇਹ ਤੁਹਾਨੂੰ ਮਿਲੂਗਾ ਪੰਸਾਰੀ ਤੋਂ। ਗੁਰਪ੍ਰੀਤ ਕੌਰ ਦੀ ਆਈਡੀ ਤੋਂ ਹੈ, ਸ਼ਾਇਰੀ ਵਾਲਾ ਸਰਦਾਰ, ਦੀਦੀ ਇਹਨੂੰ bhatha ਹੀ ਕਹਿੰਦੇ ਨੇ।
ਰਾਸ਼ਨ ਵਾਲੇ ਕੋਲੋਂ ਰਾਸ਼ਨ ਵਾਲੇ ਕੋਲੋਂ ਲਵੋ ਜੋ ਹਰ ਇੱਕ ਚੀਜ਼ ਰੱਖਦਾ ਹੈ। ਹਾਂ, ਲਓ ਜੀ, ਸਾਨੂੰ ਵੀ ਦੱਸ ਦਿਓ ਭੈਣ ਜੀ, ਅਸੀਂ ਖਾ ਲਈਏ। ਕਿੱਦਾਂ ਖਾਂਦੇ ਹੋ, ਕਿਸ ਟਾਈਮ, ਪਲੀਜ਼ ਹੈਲਪ ਮੀ। ਆਪਾਂ ਬਹੁਤ ਵਾਰ ਦੱਸਤਾ ਜੀ, ਰੋਟੀ ਤੋਂ ਪਹਿਲਾਂ ਖਾਣਾ। ਮੈਂ ਦੁਬਾਰਾ ਦੱਸ ਦਿੰਦੀ ਹਾਂ। ਸਵੇਰੇ ਤੁਸੀਂ ਉੱਠਦੇ ਹੋ, ਚਾਹ ਪਾਣੀ ਪੀਂਦੇ ਹੋ, ਜੋ ਰੂਟੀਨ ਦੇ ਵਿੱਚ ਤੁਸੀਂ ਆਪਣਾ ਪੀਓ। ਉਸ ਤੋਂ ਬਾਅਦ ਅੱਠ ਵਜੇ, ਨੌਂ ਵਜੇ, ਜਦੋਂ ਮਰਜ਼ੀ ਤੁਸੀਂ ਦੁੱਧ ਨਾਲ ਇਹ ਲੈ ਲਓ bhatha। ਥੋੜ੍ਹੇ ਜਿਹੇ ਦੁੱਧ ਦੇ ਵਿੱਚ ਦੋ ਚਮਚ ਘੋਲ ਲਓ, ਉਹਨੂੰ ਦਵਾਈ ਦੀ ਤਰ੍ਹਾਂ ਲੈ ਲਓ। ਬੈਠ ਜਾਂਦਾ ਇਹ ਨੀਚੇ ਕਈ ਵਾਰੀ, ਤਾਂ ਚਮਚ ਨਾਲ ਉਹ ਵੀ ਖਾ ਕੇ ਉੱਪਰ ਦੀ ਗਰਮ ਦੁੱਧ ਪੀ ਲਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਰੋਟੀ ਹੈ ਜਿਹੜੀ, ਉਹ ਜਦੋਂ ਤੁਹਾਨੂੰ ਭੁੱਖ ਲੱਗੂਗੀ ਉਦੋਂ ਖਾ ਲਿਓ, ਠੀਕ ਹੈ। ਕਿੰਨੇ ਟਾਈਮ 'ਚ ਪਿਆ ਫਰਕ ਤੁਹਾਨੂੰ, ਇਹ ਤਾਂ ਜੀ ਉਹੀ ਦੱਸ ਸਕਦੇ ਨੇ ਹੁਣ ਜਿਨ੍ਹਾਂ ਨੇ ਖਾਇਆ ਹੈਗਾ ਤੇ ਜਿਹੜੇ ਦੱਸ ਰਹੇ ਨੇ ਤੁਹਾਨੂੰ। ਪਰਮ ਅੰਮ੍ਰਿਤ ਕੌਰ, ਪਿਆ ਪਰਮਾਤਮਾ ਨੂੰ ਵੀ ਪਿਆਰ ਦੇ ਨਾਲ ਤੂੰ ਹੀ ਤੂੰ ਕਿਹਾ ਜਾਂਦਾ ਹੈ। ਬਿਲਕੁਲ ਜੀ, ਚਲੋ ਆਪਾਂ ਇਹਨਾਂ ਮਸਲੇ 'ਚ ਆਪਾਂ ਹੁਣ ਪੈਂਦੇ ਹੀ ਨਹੀਂ ਹੈਗੇ। Thank you ਸਾਰੀਆਂ ਭੈਣਾਂ ਦਾ, thank you so ਮੱਚ, ਜਿਹੜੀਆਂ ਇੰਨੀ ਹੈਲਪ ਕਰਦੀਆਂ ਨੇ, ਸਪੋਰਟ ਕਰਦੀਆਂ ਨੇ, ਦੇਖਦੀਆਂ ਨੇ, ਕਮੈਂਟ ਕਰਦੀਆਂ ਨੇ। ਸਾਰੀਆਂ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ, ਠੀਕ ਹੈ ਜੀ। ਫਿਰ ਵੀ ਅਗਰ ਕੋਈ ਕੁਐਸਚਨ ਰਹਿ ਗਿਆ ਹੋਵੇ bhaathe ਨੂੰ ਲੈ ਕੇ ਤਾਂ ਦੁਬਾਰਾ ਤੋਂ ਫਿਰ ਕਰ ਲਿਓ, ਫਿਰ ਫਿਰ ਆਪਾਂ ਹਾਜ਼ਰ ਹਾਂ ਤੁਹਾਡੇ ਲਈ, ਠੀਕ ਹੈ ਜੀ। ਚਲੋ ਠੀਕ ਹੈ ਜੀ, ਵਲੌਗ ਦਾ ਮੈਨੂੰ ਲੱਗਦਾ ਇੱਥੇ ਹੀ ਕਰਦੀ ਐਂਡ, ਤੇ ਫਿਰ ਮਿਲਾਂਗੇ ਕੱਲ ਨੂੰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।